ਹੈਲੋ ਜੀ, ਆਪਣੀ YouTube ਤੇ ਆਪਾਂ ਨੂੰ ਨੈਟਵਰਕ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਜੀ, ਇਸ ਕਰਕੇ ਆਪਾਂ ਕਲਾਸ ਹੈ ਜਿਹੜੀ ਇੱਧਰ ਆਪਾਂ ਸ਼ਿਫਟ ਕਰ ਲਈਏ ਜੀ। ਆਪਣੇ ਅੱਜ ਇੰਸਟਾਗ੍ਰਾਮ ਤੇ ਹੀ ਕਲਾਸ ਲਾ ਲਓ, ਠੀਕ ਹੈ? I hope ਇੱਥੇ ਤੁਹਾਨੂੰ ਨੈਟ ਦੀ ਪ੍ਰੋਬਲਮ ਨਹੀਂ ਹੋਏਗੀ। ਆਜੋ ਜੀ, ਆਪਾਂ ਅੱਜ ਵਾਲੀ ਕਲਾਸ ਆਪਾਂ ਜਿਹੜੀ ਆ ਇੰਸਟਾ ਤੇ ਲਾ ਲੈਂਦੇ ਆ, ਠੀਕ ਹੈ? ਜੇ ਫਿਰ ਵੀ ਕੋਈ ਪ੍ਰੋਬਲਮ ਆ ਰਹੀ ਹੈ, ਮੈਨੂੰ ਦੱਸ ਦਿਓ ਜੀ, ਕਿਉਂਕਿ ਨੈਟਵਰਕਿੰਗ ਦੀ ਪ੍ਰੋਬਲਮ ਤਾਂ ਹੈਗੀ ਹੈ ਜੀ, ਉਹਦਾ ਆਪਾਂ ਕੁਝ ਕਰ ਨਹੀਂ ਸਕਦੇ ਇਸ ਚੀਜ਼ ਦਾ। ਜੇ ਕੋਈ ਪ੍ਰੋਬਲਮ ਹੈਗੀ ਤਾਂ ਦੱਸੋ ਜੀ, ਕੋਈ ਮੈਸੇਜ ਆ ਤਾਂ ਕੁਝ ਪੁੱਛਣਾ ਹੈ ਤਾਂ ਪੁੱਛ ਸਕਦੇ ਹੋ, ਕੁਝ ਨਹੀਂ ਸਮਝ ਆ ਰਿਹਾ ਤਾਂ। ਰਮਨ, ਅੱਗੇ ਪਿੱਛੇ ਫੋਨ ਕਰਕੇ ਦਿਖਾ ਦੇ, ਮੇਰਾ ਹੱਥ ਨਾ ਆਵੇ ਮੂਹਰੇ। ਮੈਨੂੰ ਮੈਸੇਜ ਕਰਕੇ ਦੱਸੋ ਤੁਹਾਨੂੰ ਆਪਣਾ ਫਲਾਵਰ ਸਮਝ ਆ ਰਿਹਾ ਜਾਂ ਨਹੀਂ ਆ ਰਿਹਾ। ਐਦਾਂ ਹੀ ਤੁਸੀਂ ਫੁੱਲ ਨੂੰ ਨਾ ਪਹਿਲਾਂ ਪੈਨ ਨਾਲ ਆਪਣੇ ਬਣਾ ਲੈਣਾ ਏ, ਠੀਕ ਹੈ? ਤੁਹਾਨੂੰ ਥੋੜਾ ਈਜ਼ੀ ਹੋ ਜਾਏਗੀ ਇਹ ਚੀਜ਼। ਕੋਈ ਮੈਸੇਜ ਇਨਕੁਆਇਰੀ ਹੈ ਤਾਂ ਦੱਸ ਸਕਦੇ ਹੋ। ਇਹ ਤੁਸੀਂ ਜਿਹੜੇ ਮਰਜ਼ੀ ਫੈਬਰਿਕ ਤੇ ਕਰ ਸਕਦੇ ਹੋ ਜੀ, ਜ਼ਰੂਰੀ ਨਹੀਂ ਕਾਟਨ ਹੀ ਯੂਜ਼ ਕਰਨਾ ਹੈ। ਸਿੰਥੈਟਿਕ, ਨੈਚੁਰਲ ਕਰੇਪ, ਫਿਓਨਾ, ਜਾਰਜਟ, ਜਿਹੜਾ ਮਰਜ਼ੀ ਕੱਪੜਾ ਯੂਜ਼ ਕਰ ਲਓ ਜੀ, ਸਾਰਿਆਂ ਤੇ ਵਰਕ ਹੁੰਦਾ ਏ। ਇਹ ਵਾਲਾ ਜਿਹੜਾ ਆਪਣਾ ਧਾਗਾ ਇਹ ਸਾਰੇ ਕੱਪੜਿਆਂ ਤੇ ਯੂਜ਼ ਹੁੰਦਾ ਜੀ, ਜਿਹੜਿਆਂ ਤੇ ਮਰਜ਼ੀ ਕਰ ਸਕਦੇ ਹੋ ਤੁਸੀਂ। ਇੱਕ ਆਹ ਚੀਜ਼ ਦੇਖੋ ਜੀ, ਜਦੋਂ ਆਪਾਂ ਇਹ ਪੱਤੀ ਨੂੰ ਸੈੱਟ ਕਰਦੇ ਆ ਨਾ, ਕਈ ਵਾਰ ਆਪਾਂ ਨੂੰ ਇਹ ਪ੍ਰੋਬਲਮ ਆਉਂਦੀ ਹੈ। ਦੇਖੋ, ਜਿਵੇਂ ਹੁਣ ਮੈਂ ਆਹ ਪੱਤੀ ਸੈੱਟ ਕੀਤੀ, ਐਂਡ ਤੇ ਆ ਧਾਗਾ ਆਹ ਚੀਜ਼ ਰਹਿ ਗਿਆ। ਇਹਨੂੰ ਕਿੱਦਾਂ ਲੋਡ ਕਰਨਾ ਹੈ ਤੁਸੀਂ? ਇੱਥੋਂ ਦੀ ਸੂਈ ਐਡ ਕਰਕੇ ਨਾ ਐਦਾਂ ਥੋੜਾ ਇਹਨੂੰ ਬਾਹਰ ਨੂੰ ਖਿੱਚ ਲੈਣਾ ਹੈ ਪੱਤੀ ਨੂੰ। ਉਸ ਤੋਂ ਬਾਅਦ ਇਸ ਧਾਗੇ ਨੂੰ ਇੱਧਰ ਨੂੰ ਕਰਕੇ ਫਿਰ ਦੁਬਾਰਾ ਇਹਦਾ ਵਟਾ ਉਤਾਰ ਕੇ ਐਦਾਂ ਕਰਨਾ ਹੈ, ਠੀਕ ਹੈ?
ਆਪਣੇ ਇਸ ਫੁੱਲ ਨੂੰ ਟਰਾਈ ਜ਼ਰੂਰ ਕਰਿਓ ਜੀ, ਠੀਕ ਹੈ? ਤੇ ਮੈਨੂੰ ਬਣਾ ਕੇ ਸਕਰੀਨਸ਼ਾਟ ਜ਼ਰੂਰ ਭੇਜਿਓ ਕਿ ਕਿੱਦਾਂ ਦਾ ਬਣਿਆ। ਆਪਣੇ ਹਜੇ ਤਾਂ ਤੀਸਰਾ ਦਿਨ ਹੀ ਹੈ, ਚਾਰ ਕਲਾਸਿਸ ਆਪਣੀ ਹਜੇ ਹੋਰ ਪਈਆਂ ਨੇ, ਠੀਕ ਹੈ? ਤੁਹਾਨੂੰ ਸਮਝ ਆ ਰਹੀ ਹੈ ਜਾਂ ਨਹੀਂ, ਮੈਨੂੰ ਦੱਸੋ। ਮੈਸੇਜ ਜ਼ਰੂਰ ਕਰਿਆ ਕਰੋ ਜੀ ਆਨਲਾਈਨ ਕਲਾਸਿਸ 'ਚ, ਤਾਂ ਕਿ ਪਤਾ ਲੱਗੇ ਸਾਨੂੰ ਵੀ ਕਿ ਤੁਸੀਂ ਜੁਆਇਨ ਕੀਤੀ ਹੋਈ ਹੈ ਕਲਾਸ, ਤੁਸੀਂ ਕੁਝ ਸਿੱਖ ਰਹੇ ਹੋ। ਇਹ ਆਪਾਂ 10 ਤੋਂ 12 ਵਾਰ ਧਾਗਾ ਜਿਹੜਾ ਇਹ ਸੂਈ ਉੱਪਰ ਦੀ ਘੁਮਾ ਰਹੇ ਆ। ਬਸ ਕੁਝ ਨਹੀਂ ਕਰਨਾ, ਇਦਾਂ ਬਟੇ ਨੂੰ ਸੈੱਟ ਕਰਕੇ ਜਿਹੜੀ ਆ ਚੀਜ਼ ਹੈ ਨਾ, ਇਸ ਨੂੰ ਜ਼ਰੂਰ ਕਲੀਅਰ ਕਰਨੀ ਹੈ ਤੁਸੀਂ, ਠੀਕ ਹੈ? ਜੇ ਇਹ ਚੀਜ਼ ਵੱਟ ਬਣਦਾ ਏ ਤਾਂ ਇਦਾਂ ਪੱਤੀ ਨੂੰ ਥੋੜਾ ਬਾਹਰ ਖਿੱਚ ਕੇ ਇੱਧਰ ਨੂੰ ਵੱਟ ਕਰਕੇ ਇਹਦਾ ਫਿਰ ਦੁਬਾਰਾ ਤੋਂ ਆਪਾਂ ਇਹਨੂੰ ਇਦਾਂ ਘੁਮਾ ਕੇ ਧਾਗੇ ਨੂੰ ਸੈੱਟ ਕਰ ਲੈਣਾ ਹੈ, ਠੀਕ ਹੈ? ਨਹੀਂ ਜੀ, ਥ੍ਰੈਡ ਜਿਹੜਾ ਮਰਜ਼ੀ ਯੂਜ਼ ਕਰ ਲਓ, ਕੋਈ ਪ੍ਰੋਬਲਮ ਨਹੀਂ। ਥ੍ਰੈਡ ਜਿਹੜਾ ਮਰਜ਼ੀ ਯੂਜ਼ ਕਰੋ ਜੀ। ਤੁਹਾਨੂੰ ਮੈਂ ਤਾਂ ਅੱਗੇ ਦੱਸੇ ਹੋਏ ਆ, ਐਂਕਰ ਦਾ ਗੋਲਾ, ਐਂਕਰ ਦੀ ਗੁੱਟੀ, ਮੋਰੀਲ। ਪਰ ਇੰਨਾ ਇਹ ਵੀ ਜਿੰਨਾ ਬਰੀਕ ਧਾਗਾ ਯੂਜ਼ ਕਰੋਗੇ, ਫਲਾਵਰ ਫਲਫੀ ਨਹੀਂ ਬਣੇਗਾ। ਜੇ ਤੁਹਾਨੂੰ ਫਲਾਵਰ 'ਚ ਫਲਫੀ ਲੁੱਕ ਚਾਹੀਦਾ ਏ ਤਾਂ ਆਪਾਂ ਨੂੰ ਇਹ ਵਾਲਾ ਕਾਟਨ ਦਾ ਧਾਗਾ ਹੀ ਯੂਜ਼ ਕਰਨਾ ਪੈਣਾ ਹੈ।
ਨੀਡਲ ਪੁੱਛਦੇ, ਨੀਡਲ।
ਨੀਡਲ ਦਾ ਆਪਣੀ ਕੋਈ ਨੰਬਰ ਵਗੈਰਾ ਨਹੀਂ ਹੁੰਦਾ ਜੀ, ਠੀਕ ਹੈ? ਇਹ ਨਾਰਮਲੀ ਮਾਰਕੀਟ ਚੋਂ ਮਿਲ ਜਾਂਦੀ ਹੈ, ਵੱਡੀ ਸੂਈ ਕਹਿ ਕੇ ਤੁਸੀਂ ਲੈ ਸਕਦੇ ਹੋ। ਇਹ ਕੇਸਮੈਂਟ ਵਾਲੀ ਸੂਈ ਵੱਜਦੀ ਹੈ, ਠੀਕ ਹੈ? ਕੇਸਮੈਂਟ ਸੂਈ ਕਹਿ ਲਓ ਜਾਂ ਸਿੰਪਲ ਵੱਡੀ ਸੂਈ ਕਹਿ ਕੇ ਲੈ ਸਕਦੇ ਹੋ। ਇਹਦਾ ਕੋਈ ਨੰਬਰਿੰਗ ਵਗੈਰਾ ਨਹੀਂ ਹੁੰਦੀ ਇਸ ਸੂਈ ਦੀ, ਸਿੰਪਲ ਸੂਈ ਹੈ ਇਹ। ਦੇਖੋ, ਕਈ ਵਾਰ ਆਪਣਾ ਕੀ ਹੁੰਦਾ, ਇੰਨਾ ਕੁ ਫਲਾਵਰ ਬਣ ਕੇ ਆਪਣਾ ਧਾਗਾ ਘਟ ਜਾਂਦਾ, ਤਾਂ ਉਸ ਨੂੰ ਕੀ ਕਰਨਾ ਹੈ ਤੁਸੀਂ, ਇਦਾਂ ਆਪਾਂ ਨੀਚੇ ਫੈਬਰਿਕ 'ਚ ਲੈ ਜਾਂਗੇ ਜੀ, ਠੀਕ ਹੈ? ਇਸ ਨੂੰ ਨਾ ਕਨੋਟ ਲਗਾ ਦੇਣੀ ਹੈ ਨੀਚੇ। ਦੇਖੋ, ਕਦੇ ਵੀ ਧਾਗੇ ਨੂੰ ਉਦਾਂ ਨਹੀਂ ਛੱਡਣਾ ਆਪਾਂ, ਇਦਾਂ ਕਰਕੇ ਨਾ ਬੈਕ ਸਾਈਡ ਜਾ ਕੇ 2 ਤੋਂ 3 ਵਾਰ। ਦੇਖੋ, ਪਹਿਲਾਂ ਧਾਗਾ ਇਦਾਂ ਟਪਾਓ, ਫਿਰ ਇਸ ਕੁੰਡੀ ਵਿੱਚ ਦੀ ਫਿਰ ਤੋਂ ਟਪਾਓ, ਇਦਾਂ ਕਨੋਟ ਲੱਗ ਜਾਂਦੀ ਹੈ। 2 ਤੋਂ 3 ਵਾਰ ਕਨੋਟ ਲਗਾਣੀ ਹੈ ਤਾਂ ਕਿ ਆਪਣਾ ਜਿਹੜਾ ਫਲਾਵਰ ਹੈ ਆਪਣਾ ਖੁੱਲੇ ਨਾ ਉਹ, ਠੀਕ ਹੈ? ਉਸ ਤੋਂ ਬਾਅਦ ਆਪਾਂ ਇਸ ਨੂੰ ਸੀਜ਼ਰ ਨਾਲ ਕੱਟ ਕਰ ਦੇਣਾ ਹੈ। ਆਪਾਂ ਜਿਹੜਾ ਨਿਊ ਧਾਗਾ ਲਾਣਾ ਹੈ, ਉਹ ਦੁਬਾਰਾ ਤੋਂ ਕਨੋਟ ਲਗਾ ਕੇ, ਗੰਢ ਲਗਾ ਕੇ ਫੇਰ ਸਟਾਰਟ ਕਰਨਾ ਹੈ, ਠੀਕ ਹੈ? ਜਿਵੇਂ ਕਿ ਹੁਣ ਆਪਣਾ ਇੱਥੇ ਇੱਕ ਰਹਿ ਗਈ, ਇੱਕ ਲੀਵਸ ਹੋਰ ਬਣਨੀ ਹੈ ਇਹਦੇ ਨਾਲ, ਤਾਂ ਉਹਦੇ ਲਈ ਆਪਾਂ ਹੋਰ ਧਾਗਾ ਯੂਜ਼ ਕਰਾਂਗੇ, ਠੀਕ ਹੈ?
ਮੈਨੂੰ ਸਕਰੀਨਸ਼ਾਟ ਜ਼ਰੂਰ ਭੇਜਿਓ ਜੀ। ਸਕਾਈ ਡ੍ਰੀਮ
ਅਮਨ ਦੀ ਮੰਮੀ।
ਇਹ ਦੇਖੋ ਜੀ, ਠੀਕ ਹੈ। ਜਿਹੜਾ ਸੂਈ ਤੇ ਰੈਪ ਕਰਨਾ, ਹਮੇਸ਼ਾ ਸਿੰਗਲ ਧਾਗਾ ਚੱਕਣਾ, ਇਹ ਧਿਆਨ ਰੱਖਣਾ ਹੈ ਜੀ। ਆ ਡਬਲ ਵਾਲਾ ਧਾਗਾ ਨਾ ਵਲੇਟ ਲਿਓ, ਫਿਰ ਸੂਈ ਵਿੱਚੋਂ ਦੀ ਖਿੱਚਿਆ ਨਹੀਂ ਜਾਊਗਾ ਧਾਗਾ, ਉੱਥੇ ਹੀ ਰੁਕ ਜਾਏਗਾ ਫੁੱਲ। ਇਹ ਦੇਖੋ, ਠੀਕ ਹੈ ਜੀ। ਤਾਂ ਇਹ ਆਪਣਾ ਪੂਰਾ ਕੰਪਲੀਟ ਹੋ ਚੁੱਕਿਆ ਹੈ ਜੀ ਫਲਾਵਰ। ਹੁਣ ਉਦਾਂ ਹੀ ਆਪਾਂ ਬੈਕ ਸਾਈਡ ਜਾ ਕੇ ਇਸ ਨੂੰ ਦੋ ਤੋਂ ਤਿੰਨ ਵਾਰੀ ਇਦਾਂ ਆਪਾਂ ਕਨੋਟ ਲਗਾ ਦਾਂਗੇ ਤੇ ਧਾਗਾ ਕੱਟ ਦਾਂਗੇ। ਇਹ ਆਪਣਾ ਰੋਜ਼ ਫਲਾਵਰ ਜੀ। ਹੁਣ ਆਪਾਂ ਬਣਾਉਂਦੇ ਹਾਂ ਜੀ ਡਬਲ ਸੂਈ ਵਾਲਾ। ਡਬਲ ਸੂਈ ਵਿੱਚ ਬਹੁਤ ਜਾਣਿਆਂ ਨੂੰ ਡਾਊਟ ਸੀ ਜੀ, ਬਹੁਤ ਜ਼ਿਆਦਾ ਡਾਊਟ ਸੀਗੇ। ਠੀਕ ਹੈ, ਮੈਂ ਤੁਹਾਨੂੰ ਦੱਸਦੀ ਹਾਂ।
ਕੁਛ ਨਹੀਂ।
ਕੁਐਸਚਨ ਤਾਂ ਨਹੀਂ ਕੋਈ? ਸਮਝ ਆ ਰਿਹਾ ਹੈ ਜੀ? ਯੈਸ ਨੋ ਕਰ ਦਿਓ ਜੀ ਮਾੜਾ, ਪਤਾ ਲੱਗ ਜੇ। ਹੁਣ ਜਿਹੜਾ ਆਪਾਂ ਇਹ ਬਣਾਉਣਾ ਹੈ ਫਲਾਵਰ ਜੀ ਡਬਲ ਸੂਈ ਵਾਲਾ, ਠੀਕ ਹੈ। ਇੱਥੋਂ ਤੱਕ ਪਹੁੰਚ ਚਾਰੇ ਨਹੀਂ ਆ ਰਹੇ, ਕਿੰਨਾ ਰਹਿ ਗਿਆ?
22।
ਚਲੋ, ਬਣ ਜੂਗਾ ਸ਼ਾਇਦ ਫਲਾਵਰ।
ਹਾਂਜੀ, ਸਮਝ ਆ ਰਹੀ।
ਉਹਨੂੰ ਕਿੱਦਾਂ ਸਟਾਰਟ ਕਰਨਾ ਹੈ ਜੀ? ਜਿਹੜਾ ਆਪਾਂ ਦੋ ਜਾਂ ਤਿੰਨ ਸੂਈਆਂ ਦਾ ਯੂਜ਼ ਕਰਦੇ ਆ ਨਾ, ਉਹਦੇ ਵਿੱਚ ਜਸਟ ਤੁਸੀਂ ਏਦਾਂ ਗੋਲਾ ਬਣਾਉਣਾ ਹੈ ਕਿ ਕਿੰਨਾ ਵੱਡਾ ਫਲਾਵਰ ਬਣਾਉਣਾ ਤੁਸੀਂ, ਛੋਟਾ ਬਣਾਉਣਾ ਹੈ ਜਾਂ ਵੱਡਾ ਬਣਾਉਣਾ ਹੈ, ਠੀਕ ਹੈ। ਬਸ ਓਨਾ ਗੋਲਾ ਹੀ ਲਾਣਾ ਹੈ, ਇਹਦੇ ਵਿੱਚ ਹੋਰ ਕੁਝ ਨਹੀਂ ਕਰਨਾ ਤੁਸੀਂ। ਇਹ ਵਾਲਾ ਫਲਾਵਰ ਜਦੋਂ ਤੁਸੀਂ ਸਟਾਰਟ ਕਰਨਾ ਹੈ ਨਾ, ਇਹ ਇਹਦੇ ਫਲਾਵਰ ਤਰ੍ਹਾਂ ਹੀ ਬਣੇਗਾ, ਵਿਚਾਲਿਓ ਇਹ ਐਦਾਂ ਹੀ ਬਣੇਗਾ ਜੀ, ਸਟਾਰਟ ਹੋਏਗਾ, ਠੀਕ ਹੈ। ਐਦਾਂ ਹੀ ਸੂਈ ਦੇ ਵਿੱਚ ਕੇਸਮੈਂਟ ਦੀ ਸੂਈ ਹੈ, ਐਂਕਰ ਵਾਲਾ ਧਾਗਾ ਪਾਇਆ ਜੀ, ਗੁੱਟੀ ਵਾਲਾ, ਤੇ ਐਦਾਂ ਕਨੋਟ ਲਗਾ ਦੇਣੀ ਹੈ ਸਿਰੇ ਤੇ, ਤੇ ਐਦਾਂ ਯੂਜ਼ ਕਰਨਾ ਹੈ ਜੀ ਧਾਗੇ ਨੂੰ। ਇਹ ਦੇਖੋ ਜੀ, ਵਿਚਾਲਿਓ ਆਪਾਂ ਰੋਜ਼ ਦੇ ਤਰ੍ਹਾਂ ਹੀ ਸਟਾਰਟ ਕਰਨਾ ਹੈ ਇਸ ਨੂੰ।
ਇਹ ਵਾਲੀ ਪ੍ਰੋਬਲਮ ਨਾ ਹਰ ਫੁੱਲ 'ਚ ਆਂਦੀ ਹੈ ਜੀ, ਕਿਉਂਕਿ ਇਹ ਵਾਲਾ ਆਪਾਂ ਇੱਕ ਤਰ੍ਹਾਂ ਦਾ ਆਪਾਂ ਵੱਟ ਦੇਣਾ ਧਾਗੇ ਨੂੰ। ਸੂਈ ਦੇ ਉੱਪਰ ਜਿਹੜਾ ਆਪਾਂ ਧਾਗਾ ਘੁਮਾ ਰਹੇ ਹਾਂ ਨਾ, ਇੱਕ ਤਰ੍ਹਾਂ ਦਾ ਆਪਾਂ ਉਹਨੂੰ ਵੱਟ ਦੇ ਰਹੇ ਹਾਂ। ਤਾਂ ਵੱਟ ਵਾਲਾ ਧਾਗਾ ਆਪਾਂ ਨੂੰ ਪਤਾ ਹੈ ਜੀ, ਗੰਢ ਪਊਗੀ ਜਾਂ ਉਹਦੀ ਤੇ ਜਾਂ ਫਿਰ ਉਲਝੇਗਾ ਉਹ। ਤਾਂ ਇਸ ਚੀਜ਼ ਤੋਂ ਥੋੜਾ ਜਿਹਾ ਬਚਾ ਕੇ।
ਕਿੰਨੇ? 50।
ਹੁਣ ਜਦੋਂ ਇਹ ਫਲਾਵਰ ਸਟਾਰਟ ਕਰਨਾ ਹੈ ਨਾ, ਤਾਂ ਏਦਾਂ ਬਣੂਗਾ ਜੀ। ਤਿੰਨ ਲੀਵਸ ਬਣਾਉਣੀਆਂ ਨੇ ਆਪਾਂ ਏਦਾਂ। ਚਾਰੇ ਲਗਾ ਲਾ। ਸੌਰੀ ਜੀ, ਅੱਜ ਮੈਨੂੰ ਥੋੜਾ ਕੰਮ ਹੈ, ਇਸ ਕਰਕੇ ਨਾ ਮੈਂ ਥੋੜਾ ਅੱਜ ਆਪਾਂ ਕਲਾਸ ਥੋੜੀ ਜਲਦੀ ਆਪਾਂ ਨੂੰ ਬੰਦ ਕਰਨੀ ਪੈਣੀ ਹੈ, ਠੀਕ ਹੈ। ਪਰ ਇਹ ਫਲਾਵਰ ਮੈਂ ਤੁਹਾਨੂੰ ਕੰਪਲੀਟ ਕਰਵਾ ਰਹੀ ਹਾਂ। ਦੇਖੋ, ਇਸ ਫਲਾਵਰ ਨੂੰ ਵਿਚਾਲਿਓਂ ਇਦਾਂ ਹੀ ਬਣਾਉਣਾ ਹੈ ਤੇ ਇਹਦੇ ਉੱਪਰ ਨਾ ਤਿੰਨ ਲੀਵਸ ਬਣਾਉਣੀਆਂ ਨੇ, ਠੀਕ ਹੈ। ਤੇ ਉਹਨਾਂ ਨੂੰ ਇਦਾਂ ਹੀ ਚੱਕਣਾ ਹੈ ਸੂਈ ਦੇ ਉੱਪਰ। ਪਰ ਇੱਥੇ ਫਰਕ ਕੀ ਹੈ ਜੀ, ਇੱਥੇ ਆਪਾਂ ਸੂਈਆਂ ਯੂਜ਼ ਕਰਨੀਆਂ ਨੇ ਦੋ ਜਾਂ ਤਿੰਨ, ਠੀਕ ਹੈ। ਹੁਣ ਕਈ ਮੇਰੀਆਂ ਭੈਣਾਂ ਭਰਾਵਾਂ ਦੀ ਇਹ ਸੀਗੀ ਰਿਕੁਆਇਰਮੈਂਟ ਕਿ ਜੀ ਆਪਾਂ ਤਿੰਨ ਸੂਈਆਂ ਯੂਜ਼ ਕਰ ਰਹੇ ਹਾਂ, ਤਿੰਨਾਂ 'ਚ ਹੀ ਧਾਗਾ ਪਾ ਰਹੇ ਹਾਂ। ਨਹੀਂ ਜੀ, ਧਾਗਾ ਹਮੇਸ਼ਾ ਇੱਕ ਸੂਈ 'ਚ ਹੀ ਪਾਣਾ ਹੈ। ਇਹ ਵਾਲੀਆਂ ਸੂਈਆਂ ਐਦਾਂ ਹੀ ਐਡ ਕਰਨੀਆਂ ਨੇ ਤੁਸੀਂ ਨਾਲ। ਦੇਖੋ, ਦੋ ਸੂਈ ਤੇ ਵੀ ਬਣ ਜੂ ਇਹ ਫਲਾਵਰ ਤੇ ਇਹ ਫਲਾਵਰ ਤਿੰਨ ਤੇ ਵੀ ਬਣ ਜੂਗਾ, ਠੀਕ ਹੈ। ਉਹ ਤੁਹਾਡੇ ਤੇ ਡਿਪੈਂਡਡ ਹੈ ਵੀ ਤੁਸੀਂ ਕਿੰਨਾ ਫਲਫੀ ਬਣਾ ਰਹੇ ਹੋ। ਬਸ ਉਹ ਸੂਈ ਦੇ ਬਿਲਕੁਲ ਨਾਲ ਦੀ ਸੂਈਆਂ ਐਡ ਕਰ ਲਓ ਜੀ। ਹੁਣ ਕੀ ਕਰਨਾ ਹੈ, ਤੁਸੀਂ ਐਦਾਂ ਫਿੰਗਰ ਦੇ ਉੱਪਰ ਸੂਈਆਂ ਚੱਕਣੀਆਂ ਨੇ, ਐਦਾਂ ਧਾਗੇ ਨੂੰ ਅੰਗੂਠੇ ਦੇ ਉੱਪਰ ਰੈਪ ਕਰਕੇ ਉਹਨੂੰ ਵਲ ਪਾ ਕੇ ਐਦਾਂ ਉਤਾਰ ਦੇਣਾ ਹੈ ਸੂਈ ਦੇ ਉੱਪਰ।
ਦੂਜਾ ਵੀ ਦੱਸ ਦਿਓ।
ਇਹ ਦੇਖੋ, ਇਸ ਫਲਾਵਰ ਨੂੰ ਬਣਾਉਣ ਦੇ ਨਾ ਦੋ ਤਰੀਕੇ ਨੇ, ਪਰ ਆਹ ਵਾਲਾ ਤਰੀਕਾ ਸਭ ਤੋਂ ਬੈਸਟ ਹੈ ਜੀ। ਆਹ ਦੇਖੋ, ਐਦਾਂ ਧਾਗੇ ਨੂੰ ਅੰਗੂਠੇ ਉੱਪਰ ਵਲੇਟੋ, ਠੀਕ ਹੈ, ਤੇ ਉਸ ਵਲ ਨੂੰ ਐਦਾਂ ਘੁਮਾਉਂਦੇ ਹੋਏ ਸੂਈ ਦੇ ਉੱਪਰ ਉਤਾਰ ਦਿਓ। ਇੱਕ ਧਿਆਨ ਰੱਖਣਾ ਹੈ, ਬਾਲ ਚੱਕ ਲਈ ਹੈ ਨਾ। ਇਹ ਦੇਖੋ ਜੀ, ਫਿਰ ਐਦਾਂ ਹੀ ਤਿੰਨੋਂ ਸੂਈਆਂ ਨੂੰ ਖਿੱਚ ਲੈਣਾ ਹੈ, ਦੋ ਸੂਈਆਂ ਐਕਸਟਰਾ ਰੱਖ ਦੇਣੀਆਂ, ਧਾਗੇ ਵਾਲੀ ਸੂਈ ਨੂੰ ਐਦਾਂ ਖਿੱਚਣਾ ਹੈ ਜੀ, ਇੱਥੋਂ ਪਕੜ ਕੇ ਰੱਖਣਾ ਹੈ, ਠੀਕ ਹੈ।
ਕਾਲੀਆਂ ਦੇ ਕੰਮ, ਕਾਲਿਆਂ ਮੂਹਰੇ ਟੋਏ। ਆ ਦੇਖੋ ਜੀ, ਸਮਝ ਆ ਰਿਹਾ ਨਾ? ਬਹੁਤ ਈਜ਼ੀ ਹੈ ਨਾ? ਮੈਨੂੰ ਮੈਸੇਜ ਕਰਕੇ ਜ਼ਰੂਰ ਦੱਸੋ। ਮੈਂ ਪੂਰੀ ਕੋਸ਼ਿਸ਼ ਕਰ ਰਹੀ ਹਾਂ ਤੁਹਾਨੂੰ ਬਹੁਤ ਸੌਖੇ ਤੋਂ ਸੌਖੇ ਤਰੀਕੇ ਨਾਲ ਇਹ ਚੀਜ਼ ਸਮਝਾ ਸਕਾਂ। ਹੁਣ ਜਦੋਂ ਦੂਜੇ ਵਾਰ ਦੂਜੀ ਲੀਵਸ ਬਣਾਉਣੀ, ਧਾਗੇ ਨੂੰ ਇੱਧਰ ਰੱਖ ਦੇਣਾ ਜੀ, ਧਾਗੇ ਨੂੰ ਉੱਪਰ ਵਲੇਟਣਾ ਨਹੀਂ ਸੂਈ ਦੇ, ਠੀਕ ਹੈ? ਉਦਾਂ ਹੀ ਸੂਈਆਂ ਐਡ ਕਰਨੀਆਂ ਨੇ, ਠੀਕ ਹੈ ਜੀ। ਉਦਾਂ ਹੀ ਸੂਈਆਂ ਨੂੰ ਫਿੰਗਰ ਦੇ ਉੱਪਰ ਚੱਕਣਾ ਹੈ, ਗੁੱਠੇ ਦੇ ਉੱਪਰ ਧਾਗਾ ਵਲੇਟਣਾ ਹੈ ਤੇ ਇਦਾਂ ਉਤਾਰ ਦੇਣਾ ਹੈ। ਬਹੁਤ ਸੌਖਾ ਵੇ ਹੈ ਜੀ, ਤੁਸੀਂ ਟਰਾਈ ਕਰੋਗੇ ਤਾਂ ਜ਼ਰੂਰ ਹੋ ਜਾਏਗਾ ਤੁਹਾਡੇ ਤੋਂ ਫੁੱਲ। ਬਹੁਤ ਸੌਖਾ ਤਰੀਕਾ ਹੈ ਇਸ ਦਾ, ਕੋਈ ਡਿਫਿਕਲਟ ਨਹੀਂ ਹੈ, ਬਹੁਤ ਸੌਖੇ ਤਰੀਕੇ ਨਾਲ ਦੱਸ ਰਹੇ ਹਾਂ ਜੀ ਅਸੀਂ। ਇਹ ਦੇਖੋ ਜੀ, ਠੀਕ ਹੈ। ਹੁਣ ਤਿੰਨਾਂ ਸੂਈਆਂ ਨੂੰ ਇਦਾਂ ਖਿੱਚ ਲੈਣਾ ਹੈ, ਬਿਨਾਂ ਧਾਗੇ ਵਾਲੀਆਂ ਸੂਈਆਂ ਅੱਡ ਕਰ ਦਿਓ ਜੀ। ਧਾਗੇ ਵਾਲੀ ਸੂਈ ਨੂੰ ਹੱਥ 'ਚ ਫੜ ਕੇ ਧਾਗਾ ਇਦਾਂ ਖਿੱਚ ਲਓ ਵਿੱਚ ਦੀ। ਬਸ ਇੱਥੇ ਗੰਢ ਨਾ ਪੈਣ ਦਿਓ, ਜੇ ਇੱਥੇ ਗੰਢ ਪੈ ਗਈ ਧਾਗੇ 'ਚ ਦੁਬਾਰਾ ਨਿਕਲੇਗੀ ਨਹੀਂ ਜੀ, ਫਲਾਵਰ ਖਰਾਬ ਹੋ ਜਾਏਗਾ ਸਾਰਾ, ਠੀਕ ਹੈ। ਐਦਾਂ ਪੱਤੀ ਨੂੰ ਸੈੱਟ ਕਰਦੇ ਹੋਏ ਐਦਾਂ ਖਿੱਚ ਲਓ ਜੀ ਧਾਗੇ ਨੂੰ। ਓਕੇ, ਹੁਣ ਫੇਰ ਫੈਬਰਿਕ ਚੋਂ ਸੂਈ ਨੀਚੇ ਲੈ ਜਾਓ, ਅਗਲੀ ਲੀਵਸ ਬਣਾਉਣ ਲਈ ਫੇਰ ਇਹਨੂੰ ਐਦਾਂ ਹੀ, ਠੀਕ ਹੈ ਜੀ। ਹੁਣ ਫੇਰ ਇੱਥੋਂ ਹੀ ਐਦਾਂ ਚੱਕਣੀਆਂ ਨੇ, ਦੋਨੋਂ ਸੂਈਆਂ ਐਡ ਕਰਨੀਆਂ ਨੇ। ਮੈਨੂੰ ਦੱਸੋ ਇਹ ਸਮਝ ਆ ਰਹੀ ਹੈ ਸਭ ਨੂੰ? ਠੀਕ ਹੈ ਜੀ, ਇੱਦਾਂ ਹੀ।
ਗੁੱਠੇ ਤੋਂ ਬਿਨਾਂ ਵੀ ਦੱਸ ਦਿਓ ਕਿਵੇਂ ਦੂਜਾ ਸਿੰਪਲ।
ਉਹ ਉੱਪਰਲੀਆਂ ਪੱਤੀਆਂ ਦੱਸੋ। ਇਸ ਫਲਾਵਰ ਨੂੰ ਵੀ ਤੁਸੀਂ ਜਿੰਨਾ ਮਰਜ਼ੀ ਬਣਾ ਸਕਦੇ ਹੋ ਇੱਦਾਂ। ਮੇਰਾ ਗੁੱਠਾ ਆ ਰਿਹਾ, ਮੂਹਰੇ ਆ ਰਿਹਾ ਉਹ। ਠੀਕ ਹੈ ਜੀ, ਸਮਝ ਆ ਰਹੀ ਹੈ ਨਾ?
ਹਾਂਜੀ ਜੀ।
ਟਰਾਈ ਜ਼ਰੂਰ ਕਰਿਓ, ਟਰਾਈ ਕਰੋਗੇ ਤਾਂ ਇਹ ਫਲਾਵਰ ਬਣਨਾ ਹੀ ਨਹੀਂ, ਨਹੀਂ ਬਣਨਾ ਹੈ ਜੀ, ਠੀਕ ਹੈ। ਔਖਾ ਨਹੀਂ ਕਹਿ ਸਕਦੇ, ਬਹੁਤ ਸੌਖਾ ਹੈ ਫਲਾਵਰ, ਪਰ ਹਰ ਚੀਜ਼ ਦੀ ਪ੍ਰੈਕਟਿਸ ਜ਼ਰੂਰੀ ਹੈ। ਇਹ ਦੇਖੋ ਜੀ, ਠੀਕ ਹੈ। ਜਦੋਂ ਵੀ ਆਹ ਚੀਜ਼ ਨਾ ਪੱਤੀ ਇਦਾਂ ਉੱਪਰ ਚੱਕ ਲੈਣੀ ਹੈ ਤੁਸੀਂ ਇਦਾਂ ਕਰਕੇ, ਠੀਕ ਹੈ, ਫੇਰ ਧਾਗੇ ਨੂੰ ਖਿੱਚਣਾ ਹੈ। ਆ ਠੀਕ ਹੈ, ਜੇ ਇਸ ਨੂੰ ਥੋੜਾ ਵੱਡਾ ਬਣਾਉਣੇ ਆ ਤਾਂ ਆਪਾਂ ਵੱਡਾ ਵੀ ਬਣਾ ਸਕਦੇ ਆ। ਵੱਡਾ ਬਣਾਉਣ ਲਈ ਤੁਸੀਂ ਹੁਣ ਇੱਥੇ ਪੱਤੀ ਬਣੀ ਹੋਈ ਹੈ ਤੇ ਇੱਥੇ ਪੱਤੀ, ਇਹਦੇ ਵਿਚਾਲੇ ਪੱਤੀ ਬਣਾ ਲਓ ਜੀ। ਇੱਥੇ ਇਧਰੋਂ ਇਹਦੇ ਵਿਚਾਲੇ ਬਣਾ ਲਓ ਤੇ ਇਧਰੋਂ ਇਹਦੇ ਵਿਚਾਲੇ ਬਣਾ ਲਓ। ਰੋਜ਼ ਟਾਈਪ ਹੀ ਪੱਤੀਆਂ ਜਿੱਦਾਂ ਵੀ ਬਣਾ ਸਕਦੇ ਹੋ, ਜਿੱਥੇ ਜੀ ਕਰਦਾ ਏ। ਉਹ ਤੁਹਾਡੇ ਫਲਾਵਰ ਤੇ ਡਿਪੈਂਡਡ ਆ ਵੀ ਤੁਸੀਂ ਕਿੰਨਾ ਕੁ ਵੱਡਾ ਫਲਾਵਰ ਬਣਾਉਣਾ ਚਾਹੁੰਦੇ ਹੋ। ਠੀਕ ਹੈ, ਜਿੰਨਾ ਵੀ ਫੈਬਰਿਕ ਚੱਕਣਾ ਚਾਹੁੰਦੇ ਹੋ ਓਨਾ ਚੱਕ ਸਕਦੇ ਹੋ ਤੁਸੀਂ। ਫਲਾਵਰ ਰੋਜ਼ ਟਾਈਪ ਹੀ ਹੈ ਜੀ। ਇੱਕ ਮੈਂ ਤੁਹਾਨੂੰ ਅੰਗੂਠੇ ਉੱਪਰ ਦੱਸਿਆ ਹੈ ਵਲ ਪਾਣਾ, ਠੀਕ ਹੈ। ਇੱਕ ਤੁਸੀਂ ਏਦਾਂ ਫਿੰਗਰ ਨਾਲ ਵੀ ਪਾ ਸਕਦੇ ਹੋ, ਏਦਾਂ ਕਰਕੇ ਨਾ, ਆਹ ਫਿੰਗਰ ਦੇ ਉੱਪਰ ਹੀ ਧਾਗਾ ਲੈ ਕੇ ਏਦਾਂ ਫੜ ਕੇ ਧਾਗੇ ਨੂੰ ਏਦਾਂ ਘੁਮਾ ਕੇ ਏਦਾਂ ਸੂਈ ਦੇ ਉੱਪਰ, ਮਤਲਬ ਕਹਿਣ ਦਾ ਸਿਰਫ ਵਲ ਪੈਣਾ ਚਾਹੀਦਾ ਸੂਈ ਤੇ, ਹੋਰ ਕੁਝ ਨਹੀਂ ਜੀ। ਇਹ ਦੇਖੋ, ਇਹ ਤਰੀਕਾ ਵੀ ਬਹੁਤ ਵਧੀਆ ਹੈ ਜੀ। ਜੇ ਤੁਹਾਨੂੰ ਇਹ ਸੌਖਾ ਲੱਗਦਾ ਹੈ ਤਾਂ ਇਹ ਪਾ ਸਕਦੇ ਹੋ। ਦੋਨੋਂ ਤਰੀਕਿਆਂ ਨਾਲ ਫਲਾਵਰ ਬਣ ਜਾਏਗਾ ਜੀ। ਦੇਖੋ, ਕੁਝ ਨਹੀਂ ਕਰਨਾ, ਐਦਾਂ ਸੂਈ ਦੇ ਉੱਪਰ ਧਾਗਾ ਫੜ ਕੇ ਇਹਨੂੰ ਐਦਾਂ ਵਲੇਟ ਕੇ ਬਸ ਵਲ ਆਉਣਾ ਚਾਹੀਦਾ ਜੀ ਸੂਈ ਦੇ ਉੱਤੇ। ਤੁਸੀਂ ਮੈਸੇਜ ਕਰਕੇ ਦੱਸੋ ਜੀ ਕਿਹੜਾ ਤਰੀਕਾ ਤੁਹਾਨੂੰ ਜ਼ਿਆਦਾ ਵਧੀਆ ਲੱਗ ਰਿਹਾ, ਇਹ ਵਾਲਾ ਜਾਂ ਜਿਹੜਾ ਪਹਿਲਾਂ ਦੱਸਿਆ ਤੁਹਾਨੂੰ। ਇਹ ਦੇਖੋ ਜੀ, ਇਹ ਵੀ ਸੇਮ ਹੀ ਫੁੱਲ ਬਣਨਾ ਜੀ, ਫਰਕ ਇਹਦੇ 'ਚ ਕੁਝ ਨਹੀਂ ਪੈਣਾ, ਬਸ ਜਸਟ ਵਲ ਪਾਉਣ ਦਾ ਫਰਕ ਹੈ ਜੀ। ਠੀਕ ਹੈ, ਬਾਕੀ ਸਭ ਕੁਝ ਸੇਮ ਹੀ ਹੈ। ਹੁਣ ਬਸ ਇੱਥੋਂ ਚੱਕ ਲੈਣਾ ਹੈ ਜੀ। ਮੈਂ ਤੁਹਾਨੂੰ ਦੋਨੇ ਤਰੀਕਿਆਂ ਨਾਲ ਵਲ ਪਾਉਣਾ ਦੱਸ ਚੁੱਕੀ ਹਾਂ ਜੀ। ਬਾਕੀ ਤੁਸੀਂ ਦੇਖੋ ਤੁਹਾਨੂੰ ਕਿਹੜਾ ਤਰੀਕਾ ਵਧੀਆ ਲੱਗਿਆ, ਮੈਸੇਜ ਕਰਕੇ ਜ਼ਰੂਰ ਦੱਸਿਓ ਸਾਨੂੰ। ਤੇ ਇਸ ਫਲਾਵਰ ਨੂੰ ਬਣਾ ਕੇ ਨਾ ਮੈਨੂੰ ਸਕਰੀਨਸ਼ਾਟ ਜ਼ਰੂਰ ਭੇਜਿਓ, ਸਿੰਪਲ ਫੋਟੋ ਕੈਮਰੇ 'ਚ, ਫਿਰ ਸਕਰੀਨਸ਼ਾਟ ਭੇਜਿਓ ਮੈਨੂੰ ਜੀ। ਕਿਉਂਕਿ ਜਦੋਂ ਤੁਸੀਂ ਉੱਦਾਂ ਹੀ ਮੈਨੂੰ ਇੰਸਟਾ ਤੇ ਸੈਂਡ ਕਰ ਦਿੰਦੇ ਹੋ ਨਾ ਵੀਡੀਓ ਬਣੀ ਹੋਈ, ਤਾਂ ਉਹਦਾ ਜਦੋਂ ਮੈਂ ਸਕਰੀਨਸ਼ਾਟ ਲੈਂਦੀ ਹਾਂ ਉਹਦੇ 'ਚ ਫਲਾਵਰ ਆਉਂਦਾ ਨਹੀਂ।
ਪੁੱਛੀ ਮੈਂ।
ਕਿਹੜਾ ਧਾਗਾ ਜੀ ਦੱਸੋ? ਐਂਕਰ ਦੀ ਗੁੱਟੀ ਹੈ ਜੀ, ਐਂਕਰ ਦੀ ਗੁੱਟੀ, ਇਸ ਨੂੰ ਐਂਕਰ ਦੀ ਗੁੱਟੀ ਬੋਲਦੇ ਆ। ਕਾਟਨ ਬੇਸਡ ਆਉਂਦਾ ਇਹ ਧਾਗਾ, ਠੀਕ ਹੈ, ਐਂਕਰ ਦੀ ਗੁੱਟੀ ਬੋਲਦੇ ਆ ਇਸ ਨੂੰ। ਆਮ ਹੀ ਮਾਰਕੀਟ ਚੋਂ ਮਿਲ ਜਾਣੀ ਹੈ ਜੀ। ਜਿਹੜੀਆਂ ਵੀ ਮੇਰੀਆਂ ਭੈਣਾਂ ਨੂੰ ਗੁੱਟੀ ਵਗੈਰਾ ਨਹੀਂ ਮਿਲਦੀ, ਧਾਗਾ ਨਹੀਂ ਮਿਲਦਾ ਜਾਂ ਹੋਰ ਹੈਂਡਵਰਕ ਨਾਲ ਰਿਲੇਟਡ ਕੋਈ ਵੀ ਚੀਜ਼ ਨਹੀਂ ਮਿਲਦੀ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ, ਅਸੀਂ ਇੱਧਰੋਂ ਲੈ ਕੇ ਤੁਹਾਨੂੰ ਕੁਰੀਅਰ ਕਰਵਾ ਦਾਂਗੇ ਜੀ। ਠੀਕ ਹੈ।
ਕਿੰਨੀ ਵਾਰ ਰਾਊਂਡ ਕਰਨਾ?
ਇਹਦੇ 'ਚ ਕੋਈ ਮਤਲਬ ਜ਼ਰੂਰੀ ਨਹੀਂ ਜੀ, ਇਹ ਆਪਣੇ ਫੈਬਰਿਕ ਤੇ ਡਿਪੈਂਡਡ ਆ। ਜਿਵੇਂ ਹੁਣ ਮੈਂ ਇੰਨਾ ਫੈਬਰਿਕ ਚੱਕਿਆ, ਠੀਕ ਹੈ, ਤਾਂ ਆਪਾਂ ਓਨੇ ਕੁ ਵਲ ਪਾਣੇ ਆ ਵੀ ਇਹ ਸਾਰਾ ਫੈਬਰਿਕ ਆਪਣਾ ਕਵਰ ਹੋ ਜਾਵੇ, ਠੀਕ ਹੈ। ਤਾਂ ਇਹ 8 ਤੋਂ 10 ਵੀ ਹੋ ਸਕਦਾ, 10 ਤੋਂ 12 ਵਾਰ ਵੀ, ਉਹ ਆਪਣੇ ਤੇ ਡਿਪੈਂਡਡ ਹੈ ਵੀ ਤੁਸੀਂ ਸੂਈ ਤੇ ਕਿੰਨਾ ਕੁ ਕੱਪੜਾ ਚੱਕਿਆ ਹੋਇਆ ਹੈ, ਉਹਦੇ ਅਕੋਰਡਿੰਗ ਵਲ ਪੈਣਗੇ ਜੀ। ਤੇ ਆਪਾਂ ਵਲ ਬਾਹਲੇ ਪਾ ਲਈਏ ਹਨਾ, ਜਾਂ ਫਿਰ ਆਪਾਂ ਕੱਪੜਾ ਜ਼ਿਆਦਾ ਚੱਕਿਆ ਹੋਵੇ, ਆਪਾਂ ਵਲ ਥੋੜੇ ਜਿਹੇ ਪਾਈਏ, ਤਾਂ ਆਪਣੇ ਇਹ ਫੈਬਰਿਕ ਦੇ ਅਕੋਰਡਿੰਗ ਹੀ ਪੈਣਗੇ ਜੀ ਵਲ। ਇਹ ਜਦੋਂ ਤੁਸੀਂ ਪ੍ਰੈਕਟਿਸ ਕਰੋਗੇ ਨਾ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ ਕਿੰਨੇ ਕੁ ਵਲ ਪੈਣੇ ਆ, ਠੀਕ ਹੈ। ਪ੍ਰੈਕਟਿਸ ਕਰੋ ਇਸ ਚੀਜ਼ ਦੀ। ਇਹ ਦੇਖੋ ਜੀ, ਇਹ ਜਿਹੜੀ ਲੀਵਸ ਨੇ ਅਲੱਗ-ਅਲੱਗ ਤੁਹਾਨੂੰ ਅੱਡੋ ਅੱਡੀ ਦਿਖਣੀ ਹੈ ਜੀ ਇਹ ਚੀਜ਼। ਇਸ ਨੂੰ ਤੁਸੀਂ ਜਿੰਨਾ ਮਰਜ਼ੀ ਵੱਡਾ ਬਣਾ ਲਓ ਜੀ, ਜਿੰਨਾ ਮਰਜ਼ੀ ਵੱਡਾ, ਠੀਕ ਹੈ। ਇਸ ਦੇ ਵਿੱਚ ਮੋਤੀ ਵਗੈਰਾ ਐਡ ਕਰ ਸਕਦੇ ਹੋ, ਜੋ ਮਰਜ਼ੀ। ਇਹ ਦੇਖੋ ਜੀ,
ਨਾਈਸ।
ਆਪਣੀ ਕੱਲ ਵਾਲੀ ਕਲਾਸ 'ਚ ਤਾਂ ਫਰੈਂਡਸ, I hope ਤੁਹਾਨੂੰ ਆਪਣੇ ਦੋਨੋਂ ਫਲਾਵਰ ਬਹੁਤ ਚੰਗੀ ਤਰ੍ਹਾਂ ਨਾਲ ਸਮਝ ਆ ਗਏ ਹੋਣਗੇ। ਜੇ ਨਹੀਂ ਆਏ ਤਾਂ ਕੋਈ ਚੱਕਰ ਨਹੀਂ, ਤੁਸੀਂ ਇੱਕ ਵਾਰੀ ਹੋਰ ਮੈਸੇਜ ਕਰ ਦਿਓ, ਆਪਾਂ ਕੱਲ ਨੂੰ ਫਿਰ ਤੋਂ ਰਿਪੀਟ ਕਰ ਲਾਂਗੇ, ਠੀਕ ਹੈ। ਤੁਸੀਂ ਇਸ ਦੀ ਪ੍ਰੈਕਟਿਸ ਕਰਨੀ ਹੈ, ਵੀਡੀਓ ਬਣਾਉਣੀ ਹੈ, ਜਾਂ ਫਿਰ ਵੀਡੀਓ ਰਹਿਣ ਦਿਓ, ਚਲੋ ਸਕਰੀਨਸ਼ਾਟ ਲੈ ਕੇ ਨਾਰਮਲ ਕੈਮਰੇ 'ਚ ਮੈਨੂੰ ਭੇਜ ਦਿਓ ਜੀ, ਆਪਾਂ ਸਟੇਟਸ ਲਾਵਾਂਗੇ ਇਹਨਾਂ ਚੀਜ਼ਾਂ ਦੇ, ਠੀਕ ਹੈ। ਤੇ ਕੱਲ ਵਾਲੀ ਆਪਣੀ ਵੀਡੀਓ ਦੇ ਵਿੱਚ ਆਪਾਂ ਮੋਤੀ ਲਗਾਣੇ ਫਲਾਵਰ ਦੇ ਵਿੱਚ, ਠੀਕ ਹੈ, ਤੇ ਦੁਬਾਰਾ ਤੋਂ ਟਾਹਣੀਆਂ ਬਣਾਉਣੀਆਂ ਤੇ ਇੱਕ ਨਵੇਂ ਤਰੀਕੇ ਨਾਲ ਪੱਤੀ ਬਣਾਉਣੀ, ਠੀਕ ਹੈ, ਉਹ ਚੀਜ਼ ਸਿਖਾਵਾਂਗੇ। ਹਜੇ ਆਪਣੇ ਬਹੁਤ ਤਰ੍ਹਾਂ ਦੇ ਫਲਾਵਰ ਵੀ ਪਏ ਨੇ ਜੀ, ਠੀਕ ਹੈ। ਮੈਂ ਕੋਸ਼ਿਸ਼ ਕਰ ਰਹੀ ਹਾਂ 7 ਦਿਨਾਂ ਦੇ ਵਿੱਚ ਵਿੱਚ ਜਿੰਨਾ ਹੋ ਸਕੇ ਤੁਹਾਨੂੰ ਵੱਧ ਤੋਂ ਵੱਧ ਸਿਖਾਵਾਂ ਮੈਂ। ਬਾਕੀ ਜੇ ਕੋਈ ਹੈਂਡਵਰਕ ਨਾਲ ਰਿਲੇਟਡ ਤੁਸੀਂ ਆਪਣਾ ਕੋਈ ਡਿਜ਼ਾਈਨ ਸਿੱਖਣਾ ਚਾਹੁੰਦੇ ਹੋ, ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਦਿਓ। ਕੋਈ ਵੀ ਫਲਾਵਰ ਹੈ ਜਾਂ ਕੋਈ ਵੀ ਲੀਵਸ ਹੈ, ਤੁਸੀਂ ਜਿਹੜਾ ਕਹੋ ਦੀ ਮੈਨੂੰ ਇਹ ਚੀਜ਼ ਸਿਖਾ ਦਿਓ, ਤਾਂ ਆਪਾਂ ਉਹ ਵੀ ਸਿਖਾ ਦਾਂਗੇ, ਠੀਕ ਹੈ। ਆਪਣੇ ਕੋਲ 7 ਦਿਨ ਨੇ ਟੋਟਲ ਜੀ, ਜਿਹਦੇ ਵਿੱਚੋਂ ਆਪਣੇ 2 ਦਿਨ 3 ਦਿਨ ਹੋ ਚੁੱਕੇ ਨੇ, 4 ਦਿਨ ਬਾਕੀ ਨੇ ਆਪਣੇ ਕੋਲ, ਠੀਕ ਹੈ। Welcome ਜੀ। ਤੇ ਆਪਾਂ ਜੇ ਤੁਸੀਂ ਇਹ ਕਲਾਸ ਵਧੀਆ ਜੁਆਇਨ ਕਰੋਗੇ ਤਾਂ ਆਪਾਂ ਅੱਗੇ ਵੀ ਤੁਹਾਡੇ ਵਾਸਤੇ ਐਦਾਂ ਹੀ ਜਿਹੜੀਆਂ ਆਪਣੀਆਂ ਆਨਲਾਈਨ ਕਲਾਸਿਸ ਨੇ, ਜਿਹੜੀਆਂ ਫ੍ਰੀ ਆਫ ਕਾਸਟ ਵਾਲੀਆਂ ਨੇ, ਆਪਾਂ ਫ੍ਰੀ ਆਫ ਕਾਸਟ ਹੀ ਰੱਖਣੀਆਂ ਨੇ ਕਲਾਸਾਂ, ਠੀਕ ਹੈ।
ਦੁਬਾਰਾ ਕਰ YouTube ਤੇ ਲਗਾਉਣੀ ਫਿਰ।
Thank you so much ਜੀ। ਤੁਸੀਂ ਵੀ ਬਹੁਤ ਸਵੀਟ ਹੋ ਜਿਨ੍ਹਾਂ ਨੇ ਮੇਰੀ ਵੀਡੀਓ ਨੂੰ ਐਡ ਕਰ ਰੱਖਿਆ ਹੈ, ਤੁਸੀਂ ਜੁਆਇਨ ਕਰ ਰੱਖਿਆ ਹੈ। ਤੁਸੀਂ ਵਧੀਆ ਵਧੀਆ ਸਿੱਖੋ ਤੇ ਸਕਰੀਨਸ਼ਾਟ ਲੈ ਕੇ ਸਾਨੂੰ ਭੇਜੋ। ਤੇ ਆਪਣੀ ਇਹ ਕਲਾਸਿਸ ਨਾ YouTube ਤੇ ਹੁੰਦੀ ਹੈ, ਤੁਸੀਂ YouTube ਤੇ ਜੁਆਇਨ ਨਹੀਂ ਕਰ ਪਾਉਂਦੇ, ਪਤਾ ਨਹੀਂ ਕਿਉਂ। ਰੇਂਜ ਦੀ ਇੰਨੀ ਵੀ ਪ੍ਰੋਬਲਮ ਨਹੀਂ ਹੁੰਦੀ, ਕਿਉਂਕਿ ਆਪਣਾ ਇੰਸਟਾ ਵੀ ਇਹਦੇ ਤੇ ਹੀ ਚੱਲਦਾ ਹੈ ਜੀ, ਨੈਟ ਤੇ। ਬਿਨਾਂ ਨੈਟ ਤੋਂ ਤਾਂ ਇੱਥੇ ਵੀ ਨਹੀਂ ਹਨਾ। ਹਾਂਜੀ ਬਿਲਕੁਲ, ਟਰੇਸਿੰਗ ਵੀ ਕੱਲ ਨੂੰ ਆਪਾਂ ਸਿਖਾਉਂਦੇ ਆ ਜੀ, ਟਰੇਸ ਕਰਨਾ, ਠੀਕ ਹੈ।
ਜ਼ਰੂਰ ਜੀ ਜ਼ਰੂਰ। ਤੇ ਆਪਣੀ ਇਹ ਵੀਡੀਓ ਕੱਲ ਨੂੰ ਨਾ ਆਪਣੇ YouTube ਤੇ ਹੀ ਆਨਲਾਈਨ ਲੱਗੇਗੀ, ਤੇ ਉਸ ਦਾ ਤੁਹਾਨੂੰ ਮੈਂ ਲਾਈਵ ਹੋ ਕੇ ਜਿਹੜੀ ਵੀ ਟਾਈਮਿੰਗ ਹੋਏਗੀ ਮੈਂ ਤੁਹਾਨੂੰ ਪਹਿਲਾਂ ਦੱਸ ਦਾਂਗੀ, ਠੀਕ ਹੈ। ਤੇ ਤੁਸੀਂ YouTube ਤੇ ਆਪਣੀ ਵੀਡੀਓ ਨੂੰ ਜੁਆਇਨ ਜ਼ਰੂਰ ਕਰਨਾ ਹੈ। ਜੁਆਇਨ ਕਰਨ ਲਈ ਤੁਸੀਂ ਆਪਣੇ YouTube ਚੈਨਲ ਨੂੰ subscribe ਕਰਨਾ ਹੈ, ਉਹਦੇ ਨਾਲ ਇੱਕ ਬੈਲ ਆਈਕਨ ਬਣੀ ਹੁੰਦੀ ਹੈ, ਠੀਕ ਹੈ, ਉਸ ਨੂੰ ਪ੍ਰੈਸ ਕਰਕੇ ਬੈਲ ਆਈਕਨ ਬਟਨ ਔਨ ਕਰ ਲੈਣਾ ਹੈ, ਜਿਸ ਨਾਲ ਕਿ ਤੁਹਾਡੇ ਕੋਲ ਨੋਟੀਫਿਕੇਸ਼ਨ ਆਪਣੇ ਆਪ ਪਹੁੰਚ ਜਾਏਗਾ, ਠੀਕ ਹੈ। ਤੇ ਵਧੀਆ ਵਧੀਆ ਸਿੱਖੋ ਹੈਂਡਵਰਕ ਤੇ ਆਪਣੇ ਸੂਟ ਆਪਣੇ ਆਪ ਵਧੀਆ ਵਧੀਆ ਰੈਡੀ ਕਰੋ। ਬਾਕੀ ਜੇ ਕੋਈ ਵੀ ਸੂਟ ਤੁਸੀਂ ਸਾਡੇ ਤੋਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ DM ਕਰ ਸਕਦੇ ਹੋ, ਆਪਣਾ ਡਿਜ਼ਾਈਨ ਭੇਜ ਸਕਦੇ ਹੋ, ਠੀਕ ਹੈ। ਆਪਣੀ ਜਿਹੜੀ ਪ੍ਰਾਈਸ ਨੇ ਮਾਰਕੀਟ ਨਾਲੋਂ ਬਹੁਤ ਜ਼ਿਆਦਾ ਲੈਸ ਨੇ ਜੀ, ਠੀਕ ਹੈ। ਤਾਂ ਤੁਸੀਂ ਜ਼ਰੂਰ ਬਣਵਾਇਓ ਸਾਡੇ ਤੋਂ ਵੀ, ਠੀਕ ਹੈ। ਤਾਂ ਮਿਲਦੇ ਹਾਂ ਆਪਣੀ ਨੈਕਸਟ ਵੀਡੀਓ ਵਿੱਚ ਕੱਲ ਨੂੰ, ਠੀਕ ਹੈ। Okay, thank you so much.